ਬਹੁਤ ਸਾਰੀਆਂ ਤੋੜੀਆਂ ਨੇ ਤੇ ਅਸੀਂ ਅੱਜ ਤੋਰੀਆਂ ਤੋੜੀਆਂ ਤਕਰੀਬਨ ਹੋਣੀਆਂ 7-8 ਕਿੱਲੋ ਤੋਂ ਸ਼ਾਇਦ 10 ਹੀ ਕਿੱਲੋ ਹੋਣ। ਤੇ ਆ ਵੀ ਹਾਰਵੈਸਟਿੰਗ ਕੀਤੀ ਆ। ਮੀਂਹ ਪੈ ਰਿਹਾ ਤੇ ਤਾਂ ਉੱਥੇ ਲਾਈਵ ਨਹੀਂ ਹੋ ਸਕੇ। ਥੋੜਾ ਥੋੜਾ ਕਿਣ ਮਿਣ ਹੁਣ ਥੋੜਾ ਘਟ ਗਿਆ। ਤੇ ਬੈਂਗਣੀ ਤੋੜੀ ਆ, ਭਿੰਡੀਆਂ ਤੋੜੀਆਂ, ਲੋਬੀਆ ਤੋੜਿਆ, ਨਿੰਬੂ ਤੇ ਆਹ ਤੋੜੀ ਅਸੀਂ ਰੰਗ ਬਰੰਗੀ ਸਬਜ਼ੀ ਅੱਜ ਸਾਰੀ ਹਰੀ ਔਰਗੈਨਿਕ ਸਬਜ਼ੀ ਆ। ਦੇਖੋ ਕਿੰਨਾ ਵਧੀਆ ਤੇ ਬਣਦੀ ਵੀ ਬਹੁਤ ਟੇਸਟੀ ਆ। ਨਾ ਗੋਲ ਬੈਂਗਣ ਵੀ ਤੋੜੇ ਤੋੜੇ ਅਸੀਂ ਅੱਜ। ਵਾਹਵਾ ਸਾਰੀਆਂ ਸਬਜ਼ੀਆਂ ਤੋੜ ਲਈਆਂ ਜੀ। ਅੱਜ ਤਾਂ ਅਸੀਂ ਬਹੁਤ ਖੁਸ਼ ਹਾਂ ਕਿ ਇੰਨੀਆਂ ਸਾਰੀਆਂ ਸਬਜ਼ੀਆਂ ਅਸੀਂ ਤੋਰੀਆਂ। ਲਓ ਜੀ ਦੇਖੋ, ਤੋਰੀ ਵੀ ਬਹੁਤ ਘੈਂਟ ਆ, ਕੱਚੀ ਕੱਚੀ। ਇਹ ਨਾ ਕਹਿ ਦਿੰਦੇ ਨੇ ਵੀ ਪੱਕੀ ਆ, ਪੱਕੀਆਂ ਨਹੀਂ ਹੈਗੀਆਂ। ਇਹ ਨਾ ਇਹਨਾਂ ਦਾ ਬੀਜ ਇਦਾਂ ਦਾ ਆ। ਇਹ ਵੱਡੀ ਸਾਰੀ ਵੀ ਹੋ ਜਾਂਦੀ, ਮੋਟੀ ਵੀ ਹੋ ਜਾਂਦੀ, ਪਰ ਪੱਕੀ ਨਹੀਂ ਹੁੰਦੀ, ਕੱਚੀ ਹੁੰਦੀ ਆ ਇਹ। ਕੱਚੀਆਂ ਤੋਰੀਆਂ ਤੋੜੀਆਂ ਅਸੀਂ ਅੱਜ। ਘਰ ਦੀਆਂ ਔਰਗੈਨਿਕ ਸਬਜ਼ੀਆਂ ਅੱਜ ਤੋੜ ਤੋੜ ਕੇ ਹੋ ਗਏ ਖੁਸ਼।
ਜੀ, ਸਾਡੀ ਘਰ ਦੀਆਂ ਸਬਜ਼ੀਆਂ। ਅੱਛੀ ਹੈ, ਅੱਛੀ।